ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਜਿਨ੍ਹਾਂ ਦੀਆਂ ਮੱਝਾਂ ਦੇ ਅੱਖਾਂ 'ਚੋਂ ਐਵੇਂ ਗਿੱਡਾਂ ਆਉਂਦੀਆਂ ਹੋਣ, ਐਵੇਂ ਐਵੇਂ ਅੱਖਾਂ 'ਚੋਂ ਗਿੱਡਾਂ ਆਉਂਦੀਆਂ ਹੋਣ ਜਾਂ ਪਾਣੀ ਵਗਦਾ ਹੋਵੇ, ਅੱਖਾਂ 'ਚੋਂ ਐਵੇਂ ਗਿੱਡਾਂ ਆਉਂਦੀਆਂ ਹੋਣ ਜਾਂ ਫਿਰ ਐਵੇਂ ਆਹ ਮੈਸ ਜਿਵੇਂ ਪਾਣੀ ਵਗੀ ਜਾਂਦਾ ਇਹਨਾਂ ਦੇ, ਐ ਪਾਣੀ ਵਗਦਾ ਹੋਵੇ, ਇਹਨਾਂ ਦੀਆਂ ਦੋ ਤਿੰਨ ਨਿਸ਼ਾਨੀਆਂ ਨੇ। ਜੇ ਤਾਂ ਆਉਂਦੀਆਂ ਨੇ ਅੱਖਾਂ 'ਚ ਗਿੱਡਾਂ, ਫਿਰ ਤਾਂ ਸਮਝ ਲਓ ਇਹਨਾਂ ਨੂੰ ਇੱਕ ਤਾਂ ਪੇਟ ਦੇ ਕੀੜਿਆਂ ਵਾਲੀ ਦਵਾਈ ਦੇਣ ਵਾਲੀ ਹੈ। ਜੇ ਇੱਕ ਅੱਖ 'ਚ ਗਿੱਡ ਆ ਕੇ ਅੱਖ ਖਰਾਬ ਜਿਹੀ ਹੋ ਜਾਂਦੀ ਹੈ, ਪਾਣੀ ਜਿਹਾ ਡਿੱਗਦਾ, ਫਿਰ ਇਹਨਾਂ ਨੂੰ ਨਾ ਇਹ ਇੱਕ ਦੂਜੀ ਮੈਂਸ ਤੋਂ, ਜਿਵੇਂ ਮੈਸਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹੋਣ ਜਾਂ ਊਂ ਵੀ ਬਿਮਾਰੀ ਦੀ ਲਾਗ ਲੱਗ ਜਾਂਦੀ ਹੈ, ਉਹ ਫਿਰ ਇੱਕ ਮੱਝ ਤੋਂ ਵੱਧਦੀ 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 ਅੱਗੇ ਵਧੀ ਜਾਂਦੀ ਹੈ। ਇਹਨੂੰ ਰੋਕਣ ਵਾਸਤੇ ਕਈ ਚੀਜ਼ਾਂ ਮਤਲਬ ਹੈਗੀਆਂ ਨੇ ਇਹੋ ਜਿਹੀਆਂ, ਜਿਹੜੀ ਚੀਜ਼ ਨਾਲ ਇਹ ਰੁਕ ਜਾਣ। ਤਾਂ ਤੁਸੀਂ ਜਿਵੇਂ ਆਮ ਗੌਰ ਰੱਖਿਆ ਕਰੋ ਵੀ ਜੇ ਤਾਂ ਇਕੱਲਾ ਪਾਣੀ ਗੇਰਦੀ ਹੈ, ਫਿਰ ਤਾਂ ਆਮ ਕੋਈ ਲਾਗ ਹੈ, ਬਿਮਾਰੀ ਵਾਲੀ ਲਾਗ ਜੀ, ਉਹਦੇ ਬਾਰੇ ਵੀ ਦੱਸਦਾ ਤੁਹਾਨੂੰ। ਜੇ ਗਿੱਡਾਂ ਗੁੱਡਾਂ ਦੋਏ ਅੱਖਾਂ 'ਚੋਂ ਆਉਂਦੀਆਂ ਨੇ ਥੋੜ੍ਹੀਆਂ ਥੋੜ੍ਹੀਆਂ, ਫਿਰ ਪੇਟ ਦੇ ਕੀੜੇ ਨੇ। ਬਾਈ ਚਾਂਸ ਕਿਸੇ ਵੀ ਕਟਰੂ ਦੇ ਜਾਂ ਬਲਦ ਦੇ, ਵੱਛੇ ਦੇ, ਵਹਿੜੀ ਦੇ ਅੱਖ 'ਚ ਕੋਈ ਚੀਜ਼ ਲੱਗਦੀ ਹੈ ਜਾਂ ਜ਼ਖਮ ਹੁੰਦਾ ਜਾਂ ਊਂ ਅੱਖ ਖਰਾਬ ਹੁੰਦੀ ਹੈ, ਕਈ ਵਾਰੀ ਫੋਲਾ ਜਿਹਾ ਬਾਹਰ ਨਿਕਲ ਜਾਂਦਾ, ਤਾਂ ਉਹਦੇ ਵਾਸਤੇ ਸਰੀਂਹ ਦਾ ਪਾਣੀ ਆਉਂਦਾ ਇੱਕ। ਸਰੀਂਹ ਆਪਣੇ ਨਾ ਖੇਤ 'ਚ ਸਰੀਂਹ ਪਤਾ ਹੋਣਾ ਕਈ ਬੰਦਿਆਂ ਨੂੰ, ਜਿਨ੍ਹਾਂ ਨੂੰ ਨਹੀਂ ਪਤਾ ਉਹ ਕਿਸੇ ਸਿਆਣੇ ਬੰਦੇ ਨੂੰ ਪੁੱਛ ਲਿਓ। ਉਹ ਸਰੀਂਹ ਦਾ ਮਤਲਬ ਪਾਣੀ ਲਿਕੜਦਾ ਜਦੋਂ ਆਪਾਂ ਉਹਦੇ ਮਾਰਾਂਗੇ ਕਰਦ ਜਿਹੀ ਨਾ, ਤਾਂ ਸਰੀਂਹ ਦੇ ਪੇਡੇ ਦਾ ਪਾਣੀ ਕੱਢ ਕੇ ਉਹ ਆਪਾਂ ਅੱਖ 'ਚ ਮਾਰ ਦਿਓ, ਤੁਹਾਡੀ ਅੱਖ 101% ਮੈਂਸ ਦੀ ਠੀਕ ਹੋਊਗੀ। ਤੇ ਜੇ ਹੋਵੇ ਮੰਨ ਲਓ ਊਂ ਲਾਗ, ਜਿਵੇਂ ਪਾਣੀ ਗਿਰਦਾ ਹੋਵੇ ਜਾਂ ਗਿੱਡਾਂ ਜਿਹੀਆਂ ਆਉਂਦੀਆਂ ਹੋਣ ਇੱਕ ਅੱਖ ਤੋਂ, ਤਾਂ ਨੂਣ ਲੈ ਲਓ। ਨੂਣ ਨੂੰ ਗਲਾਸ 'ਚ ਘੋਲ ਲਓ, ਅੱਧਾ ਚਮਚਾ, ਇੱਕ ਗਲਾਸ 'ਚ ਇੰਨਾ ਪਾਣੀ ਪਾ ਕੇ ਉਹਦੇ ਵਿੱਚ ਅੱਧਾ ਚਮਚਾ ਘੋਲ ਕੇ ਉਹਨੂੰ ਮੂੰਹ 'ਚ ਪਾ ਕੇ ਕੁਰਲੀ ਮਾਰਨੀ ਆ। ਇਹ ਸੌਣ ਹੁੰਦਾ, ਸਿਆਣੇ ਬੜਿਆਂ ਬੁੜਿਆਂ ਦਾ ਕਿਹਾ ਹੋਇਆ ਹੈ, ਇਹ ਸੌਣੇ ਹੁੰਦਾ। ਕਿਸੇ ਵੀ ਜਾਨਵਰ ਦੇ ਜੋ ਤੁਸੀਂ ਮੂੰਹ 'ਚ ਪਾਣੀ ਭਰ ਲਿਆ ਨੂਣ ਵਾਲਾ, ਉਹ ਐਂ ਕਰਕੇ ਐਂ ਮਾਰੋ, ਐਂ ਕਰਕੇ ਕੁਰਲੀ ਮਾਰੋਗੇ ਨਾ ਜਦੋਂ, ਦੋ ਤਿੰਨ ਵਾਰੀ ਉਹਦੇ ਨਾਲ ਅੱਖ ਧੋ ਦਿਓ, ਉਹ ਰੋਕ ਕੇ ਮੂੰਹ ਨੂੰ ਐਂ ਜ਼ੋਰ ਨਾਲ ਮਾਰ ਕੇ, ਉਹ ਤੁਹਾਡੀ ਬਿਮਾਰੀ 2 ਦਿਨਾਂ 'ਚ ਕਿਤੇ ਦੀ ਕਿਤੇ ਜਾਊਗੀ। ਮੁੜ ਕੇ ਜੇ ਲੱਭ ਗਈ ਤਾਂ ਮੈਨੂੰ ਫੜ ਲਿਓ। ਇਹ ਨਾ ਸੌਣ ਹੁੰਦੇ ਨੇ, ਪਹਿਲਾਂ ਬੁੜੇ ਕਰਿਆ ਕਰਦੇ, ਆਪਾਂ ਪੁਰਾਣੀਆਂ ਚੀਜ਼ਾਂ ਤੋਂ ਪਰਾਂ ਹੋ ਗਏ, ਦਵਾਈਆਂ ਦੇ ਮਗਰ ਲੱਗ ਗਏ।
ਜਦੋਂ ਆਪਾਂ ਇਹੋ ਜਿਹਾ ਕੁਛ ਵਰਤਦੇ ਰਹਾਂਗੇ ਤਾਂ ਆਪਾਂ ਨੂੰ ਡਾਕਟਰ ਦੀ ਬਹੁਤ ਘੱਟ ਲੋੜ ਪਊਗੀ। ਮੈਂ ਮਾਨ ਨਹੀਂ ਕਰਦਾ, ਦੋ ਵੇਲੇ ਦਾ ਇੱਕ ਵੇਲਾ ਸਵੇਰ ਦਾ ਆਪਾਂ ਜਮੀ ਅਣਸਰਦੇ ਨੂੰ ਡਾਕਟਰ ਬੁਲਾਉਂਦੇ ਹਾਂ, ਨਹੀਂ ਮੈਨੂੰ ਡਾਕਟਰ ਦੀ ਜ਼ਿਆਦਾਤਰ ਲੋੜ ਹੀ ਨਹੀਂ ਪੈਂਦੀ। ਹੁਣ ਰਾਤ ਮੇਰੀ ਵੱਡੀ ਮੈਂਸ ਦਾ ਥਣ, ਕਿਉਂ ਡੇਲੀ ਆਪ ਧਾਰ ਕੱਢਦਾ ਮੈਂ ਹਰੇਕ ਮੈਂਸ ਦੀ, ਮੈਨੇ ਦੋ ਦੋ ਚਾਰ ਚਾਰ ਧਾਰਾਂ ਮਾਰਨੀਆਂ ਨੇ। ਉਦੋਂ ਬਾਅਦ ਚਾਹੇ ਉਹਨੂੰ ਦੂਜੇ ਨੂੰ ਕਹਿ ਵੀ ਲੈ ਤੂੰ ਕੱਢ ਬਈ ਇਹਦੀ, ਮੈਂ ਅੱਗੇ ਹੁੰਨਾ। ਜਦੋਂ ਮੈਂ ਉਹ ਮੈਂਸ ਦੇ ਥੱਲੇ ਬੈਠਿਆ, ਉਹਦੇ ਇੱਕ ਥਣ 'ਤੇ ਮੈਨੂੰ ਸੋਈ ਲੱਗੀ। ਮੈਂ ਕਿਹਾ ਯਾਰ ਮੈਂਸ ਤਕਲੀਫ ਮੰਨਦੀ ਆ, ਸੋਈ ਆ, ਕੋਈ ਚੀਜ਼ ਤਾਂ ਨਹੀਂ ਲੜੀ। ਤਾਂ ਮੈਂ ਨਾਲ ਦੀ ਨਾਲ ਉਸੇ ਟਾਈਮ ਉਹਨੂੰ ਗੁੜ ਦਾ ਪੇੜਾ ਬਣਾ ਕੇ ਕਰਕੇ ਗਿੱਲਾ, ਉਹ 'ਚ ਪੰਜ ਗੋਲੀਆਂ ਮੁਸ਼ਕ ਕਪੂਰ ਦੀਆਂ ਮਾਰੀਆਂ। ਇਹੋ ਜਿਹੀਆਂ ਚੀਜ਼ਾਂ ਮੈਂ ਲਿਆ ਕੇ ਰੱਖਦਾ ਦੇਸੀ ਆਮ, ਮੁਸ਼ਕ ਕਪੂਰ ਦੀਆਂ ਮਾਰੀਆਂ। ਹੁਣ ਸਵੇਰੇ ਦੇਖਿਆ ਕਿਧਰੇ ਤਾਂ ਸੋਈ ਗਈ, ਕਿਧਰੇ ਸਾਰਾ ਕੁਛ ਖਤਮ ਹੋ ਕੇ ਦੁੱਧ ਵੀ ਸਾਫ਼ ਹੋ ਗਿਆ, ਨਹੀਂ ਖਾਰਾ ਹੋਣ ਲੱਗ ਰਿਹਾ ਸੀ ਮਾਮੂਲੀ ਮਾਮੂਲੀ। ਮੌਕੇ 'ਤੇ ਗੌਰ ਹੋ ਗਈ, ਤੁਰਤ ਤੁਰਤ ਦਵਾਈ ਦਿੱਤੀ ਗਈ, ਤੁਰਤੇ ਪੰਜ ਗੋਲੀਆਂ ਨਾਲ, 5 ਰੁਪਈਆਂ ਨਾਲ ਮੈਂਸ ਦਾ ਥਣ ਠੀਕ ਹੋ ਗਿਆ। ਕਿੱਥੇ ਉਹ ਆਪਾਂ ਅੱਜ ਦੇਖਦੇ ਵੀ ਸੁੱਜ ਰਿਹਾ, ਕੱਲ੍ਹ ਨੂੰ ਡਾਕਟਰ ਨੂੰ ਬੁਲਾਉਂਦੇ, ਅੱਜ ਸਵੇਰ ਨੂੰ ਹੋਰ ਸੁੱਜਿਆ ਹੁੰਦਾ, ਦੁਪਹਿਰ ਤੱਕ ਡਾਕਟਰ ਆਉਂਦਾ, ਉਦੋਂ ਨੂੰ ਕੰਮ ਵੱਧ ਜਾਂਦਾ। ਫਿਰ ਉਹ ਟੀਕੇ ਲਾ ਕੇ ਦੁੱਧ ਸੁੱਕਦਾ, ਦੁੱਧ ਸੁੱਕਣ ਤੋਂ ਬਾਅਦ 2 ਦਿਨ ਟੀਕੇ ਲੱਗਦੇ, ਫਿਰ ਉਹਨੂੰ ਆਰਾਮ ਆਉਂਦਾ, ਉਦੋਂ ਬਾਅਦ ਫਿਰ ਉਹ ਨਵੇਂ ਸਿਰੇ ਮਸਾਂ ਦੁੱਧ ਚੱਲਦੀ। ਅਸੀਂ ਹੁਣ ਉਹ ਨਾਲ ਦੀ ਨਾਲ ਦੇ ਕੇ ਨਾ ਦੁੱਧ ਘਟੀਆਂ ਨਾ ਕੁਛ ਹੋਰ, ਨਾਲ ਦੀ ਨਾਲ ਠੀਕ ਹੋ ਗਿਆ। ਮੈਂ ਤਾਂ ਕਹਿਣਾ ਵੀ ਜਿਹੜੀਆਂ ਇਹ ਦੇਸੀ ਪੁਰਾਣੀਆਂ ਚੀਜ਼ਾਂ ਨੇ ਨਾ, ਇਹਨਾਂ 'ਚ ਬਹੁਤ ਗੁਣਾਕਾਰੀ ਚੀਜ਼ਾਂ, ਬਹੁਤ ਗੱਲਾਂ ਨੇ। ਜਦੋਂ ਆਪਾਂ ਵਰਤਾਂਗੇ, ਤੁਹਾਨੂੰ ਆਟੋਮੈਟਿਕ ਹੀ ਪਤਾ ਲੱਗ ਜੂਗਾ ਵੀ ਆਪਾਂ ਕੀ ਪਾਵਾਂਗੇ ਤਾਂ ਕਿਹਦਾ ਰਿਜ਼ਲਟ ਮਿਲੂਗਾ। ਨੂਣ ਦਾ ਤੇ ਸਰੀਂਹ ਦਾ ਪਾਣੀ ਤਾਂ ਐਡਾ ਤਕੜੀ ਚੀਜ਼ ਆ ਸਰੀਂਹ। ਸਰੀਂਹ ਦਾ ਪਾਣੀ ਲੈ ਲਓ ਤੁਸੀਂ ਜੇ, ਜਾਂ ਉਹਦਾ ਪੱਤੇ ਤੋੜ ਕੇ ਹੋਰ ਕਰ ਲਓ, ਪੱਤੇ ਤੋੜ ਕੇ ਉਹਦੇ, ਨਹੀਂ ਵੀ ਕਿਸੇ ਨੂੰ ਪਾਣੀ ਕੱਢਣਾ ਆਉਂਦਾ, ਹੁਣ ਤਾਂ ਸਰੀਂਹ ਦਾ ਪਾਣੀ ਲਿਕੜਦਾ ਉਹ ਦਰਖਤ 'ਚੋਂ, ਜੋ ਤੁਸੀਂ ਕੱਢੋਗੇ ਤੁਹਾਨੂੰ ਪਤਾ ਵੀ ਨਹੀਂ ਵੀ ਲਿਕੜਦਾ, ਉਹਦੇ ਪੱਤੇ ਤੋੜ ਕੇ ਬਾਲ ਲਓ, ਥੋੜ੍ਹੇ ਜਿਹੇ ਪਾਣੀ 'ਚ ਬਾਲ ਕੇ ਉਹਨੂੰ ਠੰਡਾ ਕਰਕੇ ਉਹ ਵੀ ਮਾਰ ਸਕਦੇ ਹੋ। ਸਰੀਂਹ ਦਾ ਪਾਣੀ ਵੀ ਬਹੁਤ ਤਕੜੀ ਚੀਜ਼ ਹੈ, ਜੇ ਕਿਸੇ ਦੇ ਜ਼ਖਮ ਹੋਵੇ ਜਾਂ ਕੁਛ ਹੋਰ ਹੋਵੇ। ਇੱਕ ਚੀਜ਼ ਹੋਰ ਆ, ਮੇਰੇ ਦਿਮਾਗ 'ਚ ਨਹੀਂ ਆ ਰਹੀ, ਅੱਖਾਂ ਵਾਸਤੇ ਉਹਦਾ ਵੀ ਬਾਹਲਾ ਤਕੜਾ ਰਿਜ਼ਲਟ ਹੈ। ਤੇ ਚਲੋ ਕਦੇ ਫੇਰ ਦੱਸਾਂਗੇ। ਊਂ ਤੁਸੀਂ ਹੁਣ ਜੇ ਗਿੱਡਾਂ ਹੋਣ ਇੱਕ ਦੋਏ ਅੱਖਾਂ 'ਚ ਥੋੜ੍ਹੀਆਂ ਥੋੜ੍ਹੀਆਂ, ਤਾਂ ਕੀ ਪੇਟ ਦੇ ਕੀੜਿਆਂ ਵਾਲੀ ਗੋਲੀ ਦਿਆ ਕਰੋ, ਕਟਰੂ ਦੇ ਵੀ ਹੋਣ ਚਾਹੇ ਵੱਡੀ ਮੱਝ ਦੇ ਹੋਣ। ਜੇ ਇੱਕ ਅੱਖ 'ਚ ਪਾਣੀ ਜਾਂ ਇੱਕ ਅੱਖ 'ਚ ਗਿੱਡ ਆਉਂਦੀ ਹੋਵੇ, ਫੇਰ ਸਮਝ ਲਓ ਉਹਨੂੰ ਲਾਗ ਲੱਗਦੀ ਅੱਗੇ, ਫਿਰ ਨੂਣ ਮਾਰ ਕੇ ਸਾਫ਼ ਕਰ ਦਿਓ। ਉੱਥੇ ਹੀ ਬੰਨ੍ਹ ਦੇ, ਉੱਥੇ ਹੀ। ਪਾਣੀ ਇੱਧਰ ਪਿਆ ਦੀਂ ਨਾ, ਉਰਾਂ ਤਾਂ ਪਾਏਂਗੀ ਪਾਏਂਗਾ ਉਰਲੇ ਪਾਸੇ। ਇੱਧਰੋਂ ਖੋਲ੍ਹ ਖੋਲ੍ਹ, ਚਾਰ ਮੈਸਾਂ ਨੇ, ਪਿਆ ਦੀਂ। ਇੱਧਰ ਕਾਹਨੂੰ ਪਾਏਂਗਾ ਐਡੀ ਖੁਰਲੀ 'ਚ, ਨਾਲੇ ਉਹ ਫੁੱਟੀ ਪਈ ਆ ਉੱਥੋਂ। ਉੱਥੇ ਬੰਨ੍ਹ ਇਹਨਾਂ ਨੂੰ। ਕੁਛ ਨਹੀਂ ਹੁੰਦਾ, ਤੈਨੂੰ ਮੈਂ ਦੱਸਦਾ। ਆਹ ਖੁਰਲੀ 'ਚ ਪਾਣੀ ਤਾਂ ਪਾਏਂਗਾ, ਫਿਰ ਉੱਥੇ ਪਾਣੀ ਪਿਆ ਦੀਂ ਇੱਕ ਵਾਰੀ, ਪਾਣੀ ਪਿਆ ਕੇ ਮੁੜ ਕੇ ਕੱਚੇ 'ਚ ਬੰਨ੍ਹ ਦੀਂ। ਪੰਜੇ ਤਾਂ ਮੈਸਾਂ ਨੇ। ਹੋਰ ਉਹ ਦੂਜੀਆਂ ਨੂੰ ਇੱਥੇ ਹੀ ਬੰਨ੍ਹ ਦੀਂ ਦੋਵਾਂ ਨੂੰ।
ਤੇ ਤੁਸੀਂ ਇਹ ਕਰਕੇ ਦੇਖੋਗੇ ਨਾ, ਇੱਥੇ ਬੰਨ੍ਹ ਇਹਨੂੰ। ਮਸਤ ਮਸਤ ਹੋਣ ਦੇ, ਕੱਚੇ 'ਚ ਬੰਨ੍ਹ ਇੱਥੇ। ਵਲ ਦੇ ਦੇ ਇਹਨੂੰ, ਪੈਪ ਨਾ ਕੱਢ ਲੇ। ਕੀਲੇ ਗੜਾਨਾਂ ਨੂੰ ਆ ਜਾਣ ਦੇ ਕਾਕਨ ਨੂੰ। ਤੇ ਛੋਟੀਆਂ ਛੋਟੀਆਂ ਗੱਲਾਂ ਭਰਾਵੋ ਤੁਹਾਨੂੰ ਦੱਸਦੇ ਰਹਾਂਗੇ। ਫੋਲੋ ਕਰ ਲਓ Reddu Dairy farm ਨੂੰ। ਵੀਡੀਓ ਯਾਰ ਸ਼ੇਅਰ ਕਰ ਦਿਆ ਕਰੋ ਮੇਰਾ ਵੀਰ ਬਣ ਕੇ, ਤਾਂ ਕਿ ਕਿਸੇ ਹੋਰ ਭਾਈ ਦੇ ਵੀ ਯਾਰ ਕੋਈ ਨਾ ਕੋਈ ਭਲਾ ਹੋ ਜਾਏ। ਆਪਣਾ ਕੁਛ ਨਹੀਂ ਜਾਂਦਾ, ਛੋਟੀ ਜਿਹੀ ਜ਼ਿੰਦਗੀ ਹੈ, ਛੋਟੀ ਜਿਹੀ ਜ਼ਿੰਦਗੀ ਹੈ, ਦੜਾ ਦੜ ਦੜਾ ਦੜ ਲੰਘ ਰਹੀ ਹੈ। ਰੋਜ਼ ਡੇਲੀ ਇੱਕ ਦਿਨ ਘਟ ਜਾਂਦਾ, ਸਵੇਰੇ ਚੜ੍ਹਦਾ, ਸ਼ਾਮ ਨੂੰ ਦਿਨ ਖਤਮ। ਇੱਕ ਇੱਕ ਦਿਨ ਦੀ ਕੀਮਤ ਪਾਇਆ ਕਰੋ। ਦਿਨ ਲੰਘੀ ਜਾਂਦੇ ਨੇ ਭਰਾਵੋ, ਆਈ ਜਾਂਦੇ ਨੇ, ਜਾਈ ਜਾਂਦੇ ਨੇ, ਆਈ ਨੇ ਜਾਈ ਜਾਂਦੇ ਨੇ। ਇਸ ਕਰਕੇ ਜ਼ਿੰਦਗੀ 'ਚ ਕੁਛ ਖੱਟ ਲਓ, ਕਰੋ, ਕਮਾਓ, ਖਾਓ ਵਧੀਆ। ਇੱਥੇ ਹੀ ਰਹਿ ਕੇ ਪੰਜਾਬ 'ਚ ਮੌਜਾਂ ਕਰੋ। ਕੁਛ ਨਹੀਂ ਹੈ ਗੋਰਿਆਂ ਦੇ ਅੰਗਰੇਜ਼ਾਂ ਦੇ ਨੌਕਰ ਬਣ ਕੇ। ਕਿਸੇ ਦਾ ਕਰਨ ਨਾਲੋਂ ਆਪਦਾ ਕਰੋ, ਆਨੰਦ ਲਓ ਜ਼ਿੰਦਗੀ ਦਾ। ਪੈਸਾ ਕਮਾਉਣਾ ਕਿਹਦੀ ਖਾਤਰ ਹੈ? ਆਪਦੇ ਪਰਿਵਾਰ ਖਾਤਰ, ਆਪਦੇ ਬੱਚਿਆਂ ਖਾਤਰ। ਉਰੀ ਰਹਿ ਕੇ ਫਿਰ ਆਪਦਾ ਕਮਾ ਕੇ ਉਰੀ ਮੌਜਾਂ ਮਾਰੋ, ਠੀਕ ਹੈ। ਮੇਰੀ ਹਰੇਕ ਵੀਡੀਓ 'ਚ ਇਹੀ ਹੈ ਵੀ ਆਪਦਾ ਇੱਥੇ ਹੀ ਰਹਿ ਕੇ ਮੇਰਾ ਭਾਈ ਲਓ ਨਜ਼ਾਰੇ। ਇੱਕ ਆਪਾਂ ਜਦੋਂ ਮੱਝਾਂ ਵਾਸਤੇ ਬਹੁਤ ਬਾਈ ਫੋਨ ਕਰਦੇ ਨੇ ਵੀ ਮੱਝਾਂ ਲੈਣੀਆਂ ਨੇ, ਜਦੋਂ ਮੱਝਾਂ ਬਾਈ ਲਿਆਵਾਂਗੇ ਤੁਹਾਨੂੰ ਜ਼ਰੂਰ ਵੀਡੀਓ ਪਾਵਾਂਗੇ। ਆਪਾਂ ਹੁਣ ਓਨਾ ਕੰਮ ਨਹੀਂ ਕਰਦੇ, ਘਟਾ ਤਾ, ਕਿਉਂਕਿ ਆਪਾਂ ਬੇਈਮਾਨੀ ਵਾਲੀ ਕਮਾਈ ਤੋਂ ਥੋੜ੍ਹਾ ਚੱਲਦੇ ਹਾਂ। ਲਾਂਭੇ ਤੋਂ ਲੱਗਦਾ ਡਰ ਬਾਈ, ਲੋਕ ਸਾਨੂੰ ਇਹ ਕਹਿ ਕੇ ਦੇ ਦਿੰਦੇ ਨੇ, ਇਸ ਕਰਕੇ ਆਪਾਂ ਘਟਾ ਤਾ ਇਹ ਕੰਮ। ਜੇ ਹੋਣਗੀਆਂ ਤਾਂ ਤੁਹਾਨੂੰ ਵੀਡੀਓ ਪਾ ਦਾਂਗੇ, ਕੋਈ ਚੱਜ ਦੀ ਹੋਊਗੀ, ਨਹੀਂ ਆਪਾਂ ਕੰਮ ਘਟਾ ਤਾ ਬਾਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।